ਹਿੱਸਾ ਵੀ ਹਿੱਸਾ ਵੀ ਓਰੀਜਨਲ ਉਹ ਦੇਖੋ।
ਤੇ ਬਾਡੀ ਲਾਈਨ ਤੇ ਕੋਈ ਰਿੰਬਾਂ ਦੇ ਕਿਤੇ ਵੀ ਹੋਰ ਹੋਵੇ।
ਇਧਰੋਂ ਵੀ ਦਿਖਾ ਲੈ ਹੁਣ।
ਕਿਸੇ ਪਾਸੇ ਵੀ ਹੈ ਨਹੀਂ ਦਾਗ ਟਰੈਕਟਰ ਦੇ ਹੋਰ ਤੋਂ।
ਰਿਮ ਵੀ ਚੈੱਕ ਕਰਵਾ ਦੇ ਕਰਾਂ, ਦੇਖ। ਹੂੰ ਆਈ ਜਾ, ਹੁਣ ਪਹਿਲਾਂ ਬੰਪਰ ਤੇ ਬਾਅਦ ਚ ਚੱਲਦੇ ਆ, ਪਹਿਲਾਂ ਇੱਧਰ ਆ ਜਾ।
ਰੇਡੀਅਲ ਟਾਇਰ ਨੇ।
ਆਹ ਟਿਊਬਾਂ ਆਪਾਂ ਸਾਰਾ ਚੈੱਕ ਕਰਵਾ।
ਸਾਰਾ ਓਰੀਜਨਲ ਟਰੈਕਟਰ ਬਾਕੀ ਦਾ।
ਸਾਰਾ ਚੈੱਕ ਕਰਵਾ, ਆ ਮਗਰਾਡ ਦੀ ਸਫਾਈ ਚੈੱਕ ਕਰਾ, ਦੇਖ।
ਉਧਰ ਵੀ ਦਿਖਾ ਦੇ, ਉੱਤੋਂ ਦਿਖਾ, ਸਾਈਡਾਂ ਦਿਖਾ ਦੇ।
ਲੈ, ਪੀਬੀ ਪੰਜਾਹ ਕਿੱਥੋਂ ਦਾ ਨੰਬਰ ਆ ਬਈ ਇਹਦਾ?
ਬੁਢਲਾਡਾ ਜੀ।
ਬੁਢਲਾਡੇ ਦਾ ਨੰਬਰ ਹੈ, ਕਨੋਪੀ ਲੱਗੀ ਹੋਈ ਹੈ। ਇਹ ਤਾਂ ਕੰਪਨੀ ਦੀ ਹੋਊ ਬਾਈ?
ਹਾਂਜੀ ਹਾਂ, ਘੋੜਾ ਬੰਪਰ ਲੱਗਿਆ।
ਹਨਾ? ਹਾਂ, ਇਧਰਲੇ ਪਾਸੇ ਤਾਂ ਮੈਂ ਆਹ ਮਗਰਾੜ ਵੀ ਚੈੱਕ ਕਰਵਾਉ ਯਾਰ, ਐਮ ਵੀ ਚੈੱਕ ਕਰਵਾ।
ਮੱਖੀ ਜਿੰਨਾ ਦਾਗ ਨਹੀਂ ਟਰੈਕਟਰ ਦੇ ਮਗਰਾੜ ਦਾ।
ਦੇਖ, ਗਾਰੰਟੀ ਫੁੱਲ ਆ ਬਈ ਟਰੈਕਟਰ ਦੀ ਹੈ। ਡਰਾਵਲ 'ਚ ਵੀ ਹਾਲੇ ਤੱਕ ਬਾਈ ਨੇ ਬਲ ਨਹੀਂ ਪੈਣ ਦਿੱਤਾ ਹੋਇਆ। ਉਰੇ ਆ, ਆ ਸਾਰਾ ਚੈੱਕ ਕਰਵਾ ਲੈ ਪਲੇਟਫਾਰਮ। ਹੂੰ ਆ ਅਲੱਗ ਤੋਂ ਰੇਸ ਲਵਾਈ ਹੋਈ ਆ, ਦੇਖ।
ਇੰਜਨ ਉਂਜਨ ਖੁੱਲਿਆ ਨਹੀਂ ਵਿੱਚ।
ਇਹਦੀ ਬੜਕ ਦੇਖਦੇ ਆ ਧਰਮੇ, ਟਰੈਕਟਰ ਦਾ ਖੜਾ ਵੀ ਚੰਗਾ ਜਾਂ ਫਿਰ ਯਾਰ ਹਨਾ ਵੀ ਬੜਕ ਵੀ ਘੈਂਟ ਆ ਟਰੈਕਟਰ ਦੀ। ਹਾਂ, ਉਹ ਬਸ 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 ਬਸ, ਕਰ ਦੇ ਬੰਦ। ਸੀਟੀਆਂ ਮਾਰਦਾ, ਸੀਟੀਆਂ।
ਮਾਰਦਾ ਇੰਜਨ ਦਾ।
ਕੰਪਨੀ ਦੇ ਸਟicker ਹੋਏ ਕੰਪਨੀ ਦੇ।
ਚਾਰ ਸੌ ਅੱਸੀ ਘੰਟੇ ਚੱਲਿਆ।
ਚਾਰ ਸੌ ਅੱਸੀ ਘੰਟੇ ਚੱਲਿਆ, ਤੇਈ ਮਾਡਲ ਹੈ।
ਤੇਈ ਮਾਡਲ, ਤਿੰਨ ਸਪੀਡ ਆ, ਤੇਈ ਦੇ ਵੀ ਨੌਵੇਂ ਮਹੀਨੇ ਦਾ।
ਤਿੰਨ ਸਪੀਡ ਬਾਈ, ਇਹਦੇ ਆ ਅਲੱਗ ਲੱਗਿਆ ਹੋਇਆ ਕਿ ਨਾਲ ਦੀ ਹੈ?
ਨਹੀਂ, ਲੱਗਿਆ ਵਾ, ਲੱਗਿਆ ਓਰੀਜਨਲ ਵਾ।
ਅੱਛਾ, ਕੰਪਨੀ ਚੋਂ ਲਾ ਕੇ ਆਇਆ ਹੋਇਆ ਇਹ।
ਸਵਰਾਜ ਦਾ ਲੱਗਿਆ।
ਮਿੱਤਰੋ, ਅੱਜ ਨਾ ਤਿੰਨ ਟਰੈਕਟਰ ਲੱਭ ਲਿਆਂਦੇ ਤੁਹਾਡੇ ਵਾਸਤੇ। ਤਿੰਨੇ ਟਰੈਕਟਰਾਂ ਦੀ ਡਿਟੇਲ ਦੱਸਾਂਗੇ, ਰੇਟ ਦੱਸਾਂਗੇ। ਜਿਹੜੇ ਸੱਜਣ ਗਾਰੰਟੀ ਵਾਲੇ ਟਰੈਕਟਰ ਲੱਭਦੇ ਫਿਰਦੇ ਆ ਨਾ, ਲੈ ਫਿਰ ਵੀਡੀਓ ਨੂੰ ਸਕਿਪ ਨਾ ਕਰ ਦਿਓ, ਪੂਰੀ ਵੇਖ ਲਿਓ। ਜਿਹੜੇ ਟਰੈਕਟਰ ਤੇ ਖੜ ਕੇ ਧਰਮਾ ਕੈਮਰਾ ਮਾਰ ਰਿਹਾ ਨਾ, ਧਰਮੇ ਪਹਿਲਾਂ ਇਹ ਟਰੈਕਟਰ ਦੇ ਦਰਸ਼ਨ ਕਰਵਾ ਦੇ, ਸਾਈਡ ਉੱਪਰ ਦੀ ਘੁੰਮਿਆ ਕਰਾਂ। ਬਾਹਲੀ ਗਾਰੰਟੀ ਵਾਲਾ ਟਰੈਕਟਰ ਹੈ ਮਿੱਤਰੋ, ਟਿੱਬਿਆਂ ਦਾ ਪੁੱਤ ਆ ਇਹ, ਟਿੱਬਿਆਂ ਦੇ ਵਿੱਚੋਂ ਲੱਭ ਕੇ ਪਤਾ ਨਹੀਂ ਕਿਵੇਂ ਲੱਭ ਲਿਆ ਗੁਰਲਾਲ, ਬਾਹਲਾ ਘੈਂਟ ਟਰੈਕਟਰ ਹੈ। ਇਹ ਟਰੈਕਟਰ ਦੀ ਨਾ ਕੱਲੀ ਕੱਲੀ ਤੁਹਾਨੂੰ ਗੱਲਬਾਤ ਦੱਸਾਂਗੇ ਵੀ ਇਹ ਕਿੰਨਾ ਕੁ ਚੱਲਿਆ ਹੋਇਆ ਤੇ ਇਹ ਕਿੰਮੀ ਪਾਰਟੀ ਦੇ ਨਾਮ ਹੈ, ਨੰਬਰ ਇਹਦਾ ਕਿੱਥੋਂ ਦਾ। ਤੇ ਇਧਰਲੇ ਪਾਸੇ ਖੜਾ ਸਵਰਾਜ ਸੱਤ ਸੌ ਚੁਤਾਲੀ ਆ ਖੜਾ ਮਿੱਤਰੋ, ਛੋਟਾ ਅੱਠ ਸੌ ਪਚਵੰਜਾ, ਇਧਰਲੇ ਪਾਸੇ ਖੜਾ ਵੱਡਾ ਅੱਠ ਸੌ ਪਚਵੰਜਾ, ਯਾਨੀ ਕਿ ਪਲੇਟਫਾਰਮ ਵਾਲਾ। ਤੇ ਗੱਲਬਾਤ ਅੱਜ ਤਿੰਨਾਂ ਦੀ ਅੰਡਾ ਯਾਰ ਵਾਜਬ ਰੇਟ 'ਚ ਦਵਾ ਕੇ ਜਾਵਾਂਗੇ। ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਬਸ ਸ਼ੇਅਰ ਕਰ ਦਿਓ ਯਾਰ, ਅੱਜ ਨਾ ਕਿਸੇ ਹੋਰ ਭਰਾ ਦਾ ਵੀ ਫਾਇਦਾ ਹੋ ਜੂ। ਬਾਈ ਗੁਰਲਾਲ ਕੋਲੇ ਪਹੁੰਚਿਆ ਫਰਵਾਹੀ ਪਿੰਡ ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ, ਕਿਵੇਂ ਆ?
ਵਧੀਆ ਵਧੀਆ।
ਠੀਕ ਗੁਰਲਾਲ?
ਹਾਂ, ਵਧੀਆ ਵੀਰੇ।
ਅੱਜ ਤੇਰੇ ਤਿੰਨੇ ਟਰੈਕਟਰ ਵਾਲੇ ਘੈਂਟ ਨੇ।
ਹਾਂ, ਟਰੈਕਟਰ ਚੰਗੇ ਨੇ ਉਹਦਾ।
ਤੇ ਬਾਈ ਤੋਂ ਸ਼ੁਰੂਆਤ ਕਰੀਏ।
ਹਾਂ, ਅਠਾਰਾਂ ਮਾਡਲ ਪੱਟੀ।
ਅਠਾਰਾਂ ਮਾਡਲ ਆ।
ਅਠਾਰਾਂ ਮਾਡਲ, ਪੰਜਾਬ ਨੰਬਰ ਆ ਬੁਢਲਾਡੇ ਦਾ।
ਧਰਮੇ ਜੇ ਪਾਲਿਆ ਹਾਰ ਚਾਹੇ ਬਾਈ ਕਹਿ ਕੇ ਵੇਚ ਦੇ।
ਫਸਟ ਪਾਰਟੀ ਦਾ।
ਅਠਾਰਾਂ ਮਾਡਲ ਆ ਬਾਈ, ਕੰਡੀਸ਼ਨ ਬਾਹਲੀ ਇੰਨੀ ਨਵੀਂ ਕਿਵੇਂ ਆ ਕੰਡੀਸ਼ਨ ਇਹਦੀ?
ਸਾਰਾ ਓਰੀਜਨਲ ਆ ਪੱਟੀ।
ਸਾਰਾ
ਸਾਰਾ। ਇੱਕ ਆਹ ਚੀਜ਼ਾਂ ਤੇ ਮਾਰਿਆ ਹੋਇਆ ਆ ਕੇ ਵੀ ਅਗਲਾ ਹੱਥ ਧਰਦਾ।
ਹਾਂ,
ਆ ਇਕੱਲੇ ਉਹਦੇ ਆਰਮਾਂ ਤੇ ਇਹਨਾਂ ਤੇ ਮਾਰਿਆ ਹੋਇਆ।
ਅੱਛਾ, ਇੱਥੇ ਕੱਲਾ ਰੰਗ ਵੱਜਿਆ ਹੋਇਆ, ਬਾਕੀ ਆਹ ਦੇ ਧਰਮੇ ਹਿੱਸਾ ਵੀ ਹਿੱਸਾ ਵੀ ਓਰੀਜਨਲ ਆ ਉਹ ਦੇਖੋ।
ਦੋਨੇ ਪਾਸੇ ਮਾਰਿਆ ਹੋਇਆ। ਤੇ ਬਾਡੀ ਲਾਈਨ ਤੇ ਕੋਈ ਰਿੰਬਾਂ ਦੇ ਕਿਤੇ ਵੀ ਹੋਰ ਹੋਵੇ।
ਅੱਛਾ ਜੀ।
ਹਾਂ, ਇੱਕ ਫਿਸੇ ਹੁੱਕ ਤੇ ਸਪਰੇਅ ਮਾਰੀ, ਆਪੇ ਸਪਰੇਅ ਜੀ ਮਾਰਤੀ ਸੀ ਉਹਦੀ।
ਅੱਛਾ, ਹੁੱਕ ਤੇ ਸਪਰੇਅ ਮਾਰ ਗਈ।
ਇੱਕ ਹੁੱਕ ਤੇ ਇੱਥੇ ਮਾਰੀ ਹੋਈ ਸਪਰੇਅ।
ਧਰਮੇ ਦਿਖਾ ਦੇ ਪਹਿਲਾਂ ਹੁੱਕ ਵੀ ਦਿਖਾ ਦੇ ਜਿੱਥੇ ਬਾਈ ਨੇ ਸਪਰੇਅ ਕਹਿੰਦਾ ਵੱਜੀ ਹੋਈ ਆ, ਇੱਥੇ ਵੱਜੀ ਹੋਈ।
ਹਾਂ, ਬਾਕੀ ਸਾਰਾ ਓਰੀਜਨਲ ਆ ਟਰੈਕਟਰ।
ਬਾਕੀ ਆ ਸਾਰਾ
ਟੂਪਾ ਟਾਪਾਂ ਦਿਖਾ ਦੇ, ਕੋਈ ਖੁੱਲਿਆ ਨਹੀਂ ਕੁਛ ਵੀ।
ਧਰਮੇ ਆ ਜਾ ਬੰਪਰ ਤੇ ਆ ਜਾ,
ਮਗਰਾਟ ਦਿਖਾ ਦੇ, ਮਗਰਾਟ ਦੇ ਸੱਤਾਂ ਦਿਖਾ ਦੇ ਧਰਮੇ।
ਹਾਂ, ਇੱਥੋਂ ਚੈੱਕ ਕਰਵਾ ਦੇ ਪਹਿਲਾਂ ਮਗਰਾੜ ਉੱਪਰੋਂ ਦਿਖਾ, ਇੱਧਰੋਂ ਵੀ ਦਿਖਾ ਲੈ ਹੁਣ।
ਸਾਈਡਾਂ ਸੂਡਾਂ ਅੰਦਰੋਂ ਦਿਖਾ ਦੇ। ਕਿਸੇ ਪਾਸੇ ਵੀ ਹੈ ਨਹੀਂ ਦਾਗ ਟਰੈਕਟਰ ਦੇ ਹੋਰ ਤੋਂ।
ਰਿਮ ਵੀ ਚੈੱਕ ਕਰਵਾ ਦੇ ਕਰਾਂ, ਦੇਖ।
ਹਾਂ,
ਹੂੰ ਆਈ ਜਾ, ਹੁਣ ਪਹਿਲਾਂ ਬੰਪਰ ਤੇ ਬਾਅਦ ਚ ਚੱਲਦੇ ਆ, ਪਹਿਲਾਂ ਇੱਧਰ ਆ ਜਾ।
ਰੇਡੀਅਲ ਟਾਇਰ ਨੇ,
ਆਹ ਟਿਊਬਾਂ ਆਪਾਂ ਸਾਰਾ ਚੈੱਕ ਕਰਵਾ ਕਰਾਂ,
ਸਾਰਾ ਰੀਜਨਲ ਟਰੈਕਟਰ ਬਾਕੀ ਦਾ।
ਸਾਰਾ ਚੈੱਕ ਕਰਵਾ। ਆ ਮਗਰਾੜ ਦੀ ਸਫਾਈ ਚੈੱਕ ਕਰਾ, ਦੇਖ ਉਧਰੋਂ ਵੀ ਦਿਖਾ।
ਸੱਤਾ ਸੁੱਤਾ ਦਿਖਾ ਦੇ, ਉੱਤੋਂ ਦਿਖਾ, ਸਾਈਡਾਂ ਦਿਖਾ ਦੇ।
ਹਾਂ ਲੈ, ਪੀ ਬੀ ਪੰਜਾਹ ਕਿੱਥੋਂ ਦਾ ਨੰਬਰ ਆ ਬਾਈ ਇਹਦਾ?
ਹੂੰ ਬਲਾਡਾ ਜੀ।
ਬੁਢਲਾਡੇ ਦਾ ਨੰਬਰ ਹੈ, ਕਨੋਪੀ ਲੱਗੀ ਹੋਈ ਹੈ, ਇਹ ਤਾਂ ਕੰਪਨੀ ਦੀ ਹੋਊ ਬਾਈ, ਹਨਾ?
ਹੂੰ ਹਾਂਜੀ ਹਾਂਜੀ ਹਾਂ, ਘੋੜਾ ਬੈਂਪਰ ਲੱਗਿਆ,
ਹਾਂ, ਇੱਧਰਲੇ ਪਾਸੇ ਤਾਂ ਮੈਂ ਆਹ ਮਗਰਾੜ ਵੀ ਚੈੱਕ ਕਰਵਾਉ ਯਾਰ, ਐਮ ਵੀ ਚੈੱਕ ਕਰਵਾ।
ਮੱਖੀ ਜਿੰਨਾ ਦਾਗ ਨਹੀਂ ਟਰੈਕਟਰ ਦੇ ਮਗਰਾਟਾਂ ਦੇ ਤਾਂ।
ਦੇਖ ਗਰੰਟੀ ਫੁੱਲ ਆ ਬਈ ਟਰੈਕਟਰ ਦੀ ਹੈ।
ਹਾਂਜੀ ਹਾਂ,
ਡਰਾਵਲ 'ਚ ਵੀ ਹਾਲੇ ਤੱਕ ਬਾਈ ਨੇ ਬਲ ਨਹੀਂ ਪੈਣ ਦਿੱਤਾ ਹੋਇਆ। ਉਰੇ ਆ, ਆ ਸਾਰਾ ਚੈੱਕ ਕਰਵਾ ਲੈ ਪਲੇਟਫਾਰਮ।
ਇੰਜਨ
ਹੂੰ ਆ ਅਲੱਗ ਤੋਂ ਰੇਸ ਲਵਾਈ ਹੋਈ ਆ, ਦੇਖ।
ਇੰਜਨ ਉਂਜਨ ਖੁੱਲਿਆ ਨਹੀਂ ਵਿੱਚੋਂ, ਚੈੱਕ ਕਰਾ ਦੇ,
ਕਿਉਂ ਬਈ, ਦੇਖ ਬੜਾ ਚੰਗਾ ਟਰੈਕਟਰ ਆ ਬਈ, ਹਨਾ
ਹਿੱਸਾ ਚੈੱਕ ਕਰਾ ਦੇ। ਆ ਕੱਲੀ ਤੇ ਆਰਮ ਤੇ।
ਬਈ? ਟਾਇਰ ਇਹਦੇ ਰੇਡੀਅਲ ਪਵਾਏ ਹੋਏ ਆ, ਹਨਾ?
ਹਾਂ, ਮੂਹਰਲੇ ਵੱਡੇ ਨੇ।
ਹੂੰ ਅਲਾਈਅੰਸ ਕੰਪਨੀ ਦੇ ਨੇ ਧਰਮੇ, ਵੱਡੇ ਟਾਇਰ ਰੇਡੀਅਲ ਤੇ ਉਦਾਂ ਮੂਹਰੇ ਐਮ ਆਰ ਐਫ ਦੇ ਊਂ ਬੜੇ ਟਾਇਰ ਪਾਏ ਹੋਏ ਆ, ਘੋੜਾ ਬੰਪਰ ਵੀ ਲੱਗਿਆ ਹੋਇਆ।
ਹਾਂਜੀ ਹਾਂ, ਇਹ ਵੱਡੇ ਪਾਏ ਹੋਏ ਨੇ, ਥੋੜਾ ਬੰਪਰ ਲੱਗਿਆ ਹੋਇਆ,
ਕਮੀ ਪਤਾ ਟਰੈਕਟਰ ਦੇ ਵਿੱਚ ਕੀ ਹੈ? ਕੱਲਾ ਕੱਲਾ ਡੈਕ ਨਹੀਂ ਲੱਗਿਆ ਹੋਇਆ ਬਾਈ, ਕੱਲਾ ਸਿਸਟਮ ਲਾਉਣ ਵਾਲਾ, ਬਾਕੀ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਪਈਆਂ ਨੇ।
ਬਸ ਡੈਕ ਲਾਉਣ ਵਾਲਾ ਕੱਲਾ। ਹਾਂ,
ਅਠਾਰਾਂ ਮਾਡਲ ਆ, ਨੰਬਰ ਪੰਜਾਬ ਆ, ਫਸਟ ਪਾਰਟੀ ਆ।
ਅਠਾਰਾਂ ਮਾਡਲ ਹੈ, ਫਸਟ ਕੁਆਲਿਟੀ ਦਾ।
ਇਹ ਚੱਲਿਆ ਕਿੰਨਾ ਕੁ ਹੋਇਆ?
ਇਹ ਸਤਾਰਾਂ ਸੌ ਕੁਛ ਹੈ, ਉਸ ਘੰਟੇ ਚੱਲਿਆ ਹੋਇਆ।
ਸਤਾਰਾਂ ਸੌ ਕੁਛ ਘੰਟੇ ਚੱਲਿਆ। ਇਹਨੂੰ ਸਟਾਰਟ ਕਰੀ ਵੀਰੇ, ਇਹਦੀ ਬੜਕ ਦੇਖਦੇ ਆ ਧਰਮੇ। ਟਰੈਕਟਰ ਦਾ ਖੜਾ ਵੀ ਚੰਗਾ ਜਾਂ ਫਿਰ ਯਾਰ, ਹਨਾ ਵੀ ਬੜਕ ਵੀ ਘੈਂਟ ਆ ਟਰੈਕਟਰ ਦੀ। ਹਾਂ, ਉਹ ਬਸ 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 ਕਰ ਦੇ ਬੰਦ। ਸੀਟੀਆਂ ਮਾਰਦਾ, ਸੀਟੀਆਂ, ਜਿਵੇਂ ਜੱਗਾ ਬੋਸ ਨਹੀਂ ਮਰਵਾਉਂਦਾ ਹੁੰਦਾ ਪਾ ਕੇ ਖਾਸੇ ਹਲ ਜੇ ਸੀਟੀਆਂ, ਉਹ ਸੀਟੀਆਂ ਮਾਰਦਾ ਟਰੈਕਟਰ।
ਸੀਟੀਆਂ ਮਾਰਦਾ ਇੰਜਣ ਦਾ। ਹਾਂ ਹਾਂ, ਖਿਚਾਈ ਬਹੁਤ ਜ਼ਿਆਦਾ ਕਰਦਾ।
ਅੱਛਾ ਜੀ, ਪੂਰਾ ਯਾਰ ਗੱਲ ਪਤਾ ਬਾਈ, ਮੇਰੇ ਤਾਂ ਦਿਲ ਨੂੰ ਜੱਜ ਗਿਆ ਬਾਈ।
ਹੂੰ
ਐਂ ਦੱਸ ਹੁਣ, ਬਾਕੀ ਗੱਲ ਬਣਦੀ ਹੁੰਦੀ ਹੈ ਰੇਟ ਤੇ ਆ ਕੇ, ਡਿਮਾਂਡ ਕੀ ਹੈ ਟਰੈਕਟਰ ਦੀ?
ਰੇਟ ਤਾਂ ਹੈਗਾ ਵੱਡੀ ਮੰਗੀ ਦਾ ਛੇ ਨੱਬੇ ਵੀ ਜਾਂਦੇ ਆ, ਛੇ ਪੈਂਹਠ ਕਹਿੰਦੇ ਆ, ਬਸ ਸੱਠ ਦਾ ਦੇ ਦਾਂਗੇ,
ਹਾਂ, ਛੇ ਲੱਖ ਤੇ ਸੱਠ ਹਜ਼ਾਰ ਦਾ, ਦਸ ਵੀ ਚੱਕ ਦੇ,
ਸੱਠ ਹਜ਼ਾਰ ਦੇ ਦਾਂਗੇ। ਚੱਲ ਦੇ ਦੇ, ਸਾਢੇ ਛੇ ਦਾ ਦੇ ਦਾਂਗੇ।
ਸਾਢੇ ਛੇ ਲੱਖ ਦਾ ਟਰੈਕਟਰ ਬਣੂ ਯਾਰ। ਪਰ ਇੱਕ ਗੱਲ ਹੋਰ ਵੀ ਹੈ ਧਰਮੇ, ਟਰੈਕਟਰ ਨਹੀਂ ਯਾਰ ਇਹਦੇ ਨਾਲ ਤਾਂ ਲੱਭਣਾ
ਟਰੈਕਟਰ ਆ ਕੇ ਨੰਦ ਕੇ ਐਂ ਮੁੜਦਾ ਨਹੀਂ ਬੰਦਾ ਆ ਕੇ ਵੀ ਟਰੈਕਟਰ ਮੁੜ ਜੂ।
ਨਾ ਬੰਦਾ ਮੁੜੇ, ਇਹ ਵੀ ਗੱਲ ਆ, ਨਾ ਬੰਦਾ ਆ ਕੇ ਮੁੜੇ।
ਹਾਂ,
ਯੂਜੀ ਗੇਅਰ ਦੇ ਵਿੱਚ ਆ, ਪਲੱਸ ਦੇ ਵਿੱਚ ਆ, ਥ੍ਰੀ ਸਪੀਡ ਆ, ਸਪੈਸ਼ਲ ਐਡੀਸ਼ਨ ਹੈ, ਹਨਾ?
ਜਿੱਥੇ ਦੱਸਤਾ ਤੈਨੂੰ ਉੱਥੇ ਹੱਥ ਧਰੂ ਧਰਦਾ ਆ ਗਿਆ ਉੱਥੇ ਆਪਾਂ ਤੁਹਾਨੂੰ ਦੱਸਤਾ ਪਹਿਲਾਂ ਹੀ। ਹਾਂ,
ਸਾਰੀਆਂ ਗੱਲਾਂ ਬਾਤਾਂ ਓਕੇ ਨੇ ਯਾਰ ਇਹ ਚ।
ਹੋਰ ਆ ਕੇ ਭੱਟੀ ਹੱਥ ਨਹੀਂ ਧਰਦਾ ਟਰੈਕਟਰ ਤੇ ਵੀ ਇੱਥੇ ਰੰਗ ਆ, ਜਿੱਥੇ ਦੱਸਤਾ ਉੱਥੇ ਹੈਗਾ।
ਹਾਂ ਨਹੀਂ ਚਲੋ ਦਸ ਵੀ ਦੇਣਾ ਚਾਹੀਦਾ ਯਾਰ, ਦਸ ਵੀ ਦੇਣਾ ਚਾਹੀਦਾ, ਹਨਾ?
ਹਾਂ ਹਾਂ,
ਸਾਢੇ ਛੇ ਲੱਖ ਦਾ ਬਣੂ ਬਈ, ਹਨਾ?
ਸਾਢੇ ਛੇ ਦਾ ਜੀ, ਅਠਾਰਾਂ ਮਾਡਲ।
ਅਠਾਰਾਂ ਮਾਡਲ, ਸਤਾਰਾਂ ਸੌ ਕੁਛ ਘੰਟੇ ਚੱਲਿਆ, Punjab number, first party.
ਹਾਂਜੀ, First quality ਦਾ।
ਤੇ ਹੁਣ ਆਹ ਵੀ ਦੱਸ ਦੇ, ਉਹ ਧਰਮੇ ਆਪਾਂ ਬਾਅਦ ਚ ਦਿਖਾਵਾਂਗੇ।
ਇਹ ਅੱਠ ਮਾਡਲ ਹੈ।
ਇਹ ਹੈਗਾ ਅੱਠ ਮਾਡਲ,
ਹਾਂ, ਟਰੈਕਟਰ ਵੀ ਓਰੀਜਨਲ ਆ ਭੱਟੀ, ਸਾਰਾ ਸਾਰਾ ਓਰੀਜਨਲ ਹੈ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ। ਓਕੇ,
ਇੰਜਨ ਇਹਦਾ ਵੀ ਨਹੀਂ ਖੁੱਲਿਆ। ਲੈ,
ਹੂੰ ਸਹੀ ਗੱਲ ਹੈ, ਇਹ ਵੀ ਜਮੇ ਹੀ ਸੁੱਕਾ ਪਿਆ ਨਾ।
ਇੰਜਨ ਨੂੰ ਚਾਬੀ ਨਹੀਂ ਲੱਗੀ ਉਦੋਂ। ਹਾਂ,
ਅੱਠ ਮਾਡਲ, ਇਹਦਾ ਨੰਬਰ ਕਿੱਥੋਂ ਦਾ ਗੁਰਲਾਲ ਵੀਰੇ?
ਇਹ ਵੀ ਪੰਜਾਬ ਦਾ ਜੀ।
ਪੰਜਾਬ ਨੰਬਰ, ਕੰਡੀਸ਼ਨ ਦਾ ਓਰੀਜਨਲ ਆ ਸਾਰਾ।
ਹਾਂ, ਓਰੀਜਨਲ ਹੈ ਵੀ। ਹਾਂ, ਮਰਾੜ ਚੈੱਕ ਕਰਾ ਦੇ, ਓਰੀਜਨਲ ਹੈ ਸਾਰੇ ਮਰਾੜ ਮਰੂੜ ਵੀ ਇਹਦੇ ਵੀ।
ਧਰਮੇ ਰਿਮ ਰੂਮ ਚੈੱਕ ਕਰਵਾ। ਹੂੰ ਅੱਛਾ, ਤੇ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਹੈ ਹਨਾ, ਰਿਮ ਰੂਮ ਵੀ ਘੈਂਟ ਨੇ।
ਟਾਇਰ ਤਾਂ ਨਵੇਂ ਨੇ ਪਿਛਲੇ ਤਾਂ, ਮੂਹਰਲੇ ਅੱਧੇ ਹੈਗੇ ਆ।
ਹੂੰ ਇਹ ਇਹਦਾ ਕੀ ਮੰਗਦੇ ਆ ਬਾਈ ਆਪਾਂ?
ਇਹ ਕਹਿੰਦਾ ਤਿੰਨੇ ਦੋ ਨੱਬੇ ਦਾ ਦੇ ਦਾਂਗੇ।
ਦੋ ਲੱਖ ਨੱਬੇ ਹਜ਼ਾਰ ਦਾ ਜਮਾ ਛੱਡ, ਲਾਸਟ ਛੱਡ, ਕਿੰਨੇ ਦਾ ਦੇਣਾ?
ਹਾਂ,
ਚਾਬੀ ਕਿੰਨੇ ਚ ਫੜਾਉਣੀ ਆ?
ਬਾ ਮਾਨ ਪਚਾਸੀ ਹਜ਼ਾਰ ਦੇ ਦਾਂਗੇ ਲਾਸਟ ਜਮਾ।
ਪਝੱਤਰ ਦਾ ਹੋ ਗਿਆ ਯਾਰ।
ਨਹੀਂ, ਪਝੱਤਰ ਦਾ ਘਾਟਾ ਪੱਟੀ ਦਾ।
ਕਿਉਂ ਆਏ ਆਏ ਜੇ ਹੋ ਜਾਂਦਾ ਵੀ ਪੌਣੇ ਦਾ ਲਿਆਂਦਾ, ਕਹਿਣਾ ਸੌਖਾ ਹੋ ਜਾਂਦਾ ਹੈ।
ਨਹੀਂ, ਇਹਦਾ ਘਾਟਾ ਮੈਂ ਨਹੀਂ, ਪੌਣ ਮਾੜੀ ਹੁੰਦੀ ਹੈ। ਹਾਂ, ਪੌਣ ਮਾੜੀ ਹੁੰਦੀ ਹੈ।
ਚੱਲ ਸੱਤਰ ਦਾ ਹੋ ਗਿਆ,
ਨਹੀਂ, ਥੱਲੇ ਬਾਹਲਾ ਥੱਲੇ ਆਈ ਜਾਂਦਾ।
ਅੱਸੀ ਹਜ਼ਾਰ ਦਾ ਦੋ ਹਜ਼ਾਰ ਬਾਈ, ਠੀਕ ਹੈ।
ਹਾਂ,
ਅੱਸੀ ਦਾ ਸਹੀ ਆ, ਅੱਸੀ ਦਾ ਲੈ ਜੀ।
ਚੱਲ ਦੇ ਦੱਸੀ ਯਾਰ।
ਬਾਈ ਜਿਹੜਾ ਆਹ ਖੜਾ ਮੈਨੂੰ ਆ ਦੱਸੋ, ਜਿਹਦੇ ਆ ਕੱਲਾ ਕੱਲਾ ਸਟicker ਵੀ ਲੱਗਿਆ ਪਿਆ ਯਾਰ ਇਹਦੇ ਧਰਮੇ ਕੰਪਨੀ ਦੇ ਸਟicker ਹੋਏ, ਕੰਪਨੀ ਦੇ।
ਇਹ ਤੇਈ ਮਾਡਲ ਹੈ, ਚਾਰ ਸੌ ਅੱਸੀ ਘੰਟੇ ਚੱਲਿਆ,
ਚਾਰ ਸੌ ਅੱਸੀ ਘੰਟੇ ਚੱਲਿਆ, ਤੇਈ ਮਾਡਲ ਹੈ,
ਤੇਈ ਮਾਡਲ, ਥ੍ਰੀ ਸਪੀਡ ਆ, ਤੇਈ ਦੇ ਵੀ ਨੌਵੇਂ ਮਹੀਨੇ ਦਾ।
ਤਿੰਨ ਤਿੰਨ ਸਪੀਡ ਬਾਈ। ਇਹਦੇ ਆ ਅਲੱਗ ਲੱਗਿਆ ਹੋਇਆ ਕਿ ਨਾਲ ਦੀ ਆ?
ਹਾਂ, ਲ- ਨਹੀਂ ਲੱਗਿਆ ਵਾ, ਲੱਗਿਆ ਰੀਜਨਲ ਵਾ।
ਅੱਛਾ, ਕੰਪਨੀ ਚੋਂ ਲਾ ਕੇ ਆਇਆ ਹੋਇਆ ਇਹ।
ਹਾਂ, ਕੰਪਨੀ ਸਵਰਾਜ ਦਾ ਲੱਗਿਆ।
ਹੂੰ ਕਈ ਸੱਜਣ ਨਾ ਬਾਅਦ ਚ ਵੀ ਲਵਾ ਲੈਂਦੇ ਆ, ਗੱਲ ਵੀ ਲੱਗਿਆ ਬਾਅਦ ਚ ਹੋਇਆ, ਲਵਾਇਆ ਹੋਇਆ ਹੈ, ਬਲਕਿ ਲਵਾਇਆ ਹੋਇਆ ਇਹ ਕਹਦੀ ਪਲੇਟਫਾਰਮ ਤੇ ਲਵਾਇਆ ਹੋਇਆ, ਹੀਟ ਗਾਰਡ ਲਵਾਇਆ ਹੁਣ ਧਰਮੇ ਨੂੰ ਟੌਪ ਮਾਡਲ ਬਣਾ ਲਿਆ।
ਹਾਂ, ਬਾਅਦ ਚ ਲੱਗਿਆ ਵਾ, ਲ- ਲੱਗਿਆ ਬਾਅਦ ਚ ਵਾ। ਹਾਂ, ਲਵਾਇਆ ਵਾ, ਲਵਾਇਆ ਵਾ। ਹਾਂਜੀ ਹਾਂ, ਹਾਂਜੀ ਹਾਂ।
ਰਿਵਰਸ ਪੀਟੀਓ ਵਾਲਾ ਇਹ, ਤਿੰਨ ਸਪੀਡ ਵਾਲਾ ਹੈ, ਪਰ ਸਲੈਂਸਰ ਦੀ ਨਾ ਜਾਲੀ ਨੂੰ ਹਲੇ ਤੱਕ ਸੱਜਣ ਨੇ ਜਰ ਨਹੀਂ ਪੈਣ ਦਿੱਤੀ ਹੋਈ।
ਹੂੰ ਨਵਾਂ ਚਾਰ ਸੌ ਪਝੱਤਰ ਸੀ ਘੰਟੇ ਰੰਗੀ ਅੰਦਰ ਟਰੱਕ।
ਚਾਰ ਸੌ ਪਝੱਤਰ ਅੱਸੀ ਘੰਟੇ।
ਹੂੰ
ਅਰੇ ਮੈਂ ਚੈੱਕ ਕਰਵਾ ਮੂਰਲੇ ਧਰਮੇ ਦੇ ਆ ਆ ਦਿਖਾਈ, ਓਕੇ ਟੈਸਟਡ। ਦੇਖ ਕਿਉਂ, ਦੇਖ ਕਦੋਂ ਯਾਰ ਕੋਈ ਚੀਜ਼ ਲੱਗੀ ਹੋਵੇ। ਆ ਦਿਖਾਈ, ਆਰ ਐਮ ਰੂਮ ਚੈੱਕ ਕਰਵਾ, ਆਪਣੇ ਮਗਰਾੜ ਚੈੱਕ ਕਰਾਈ, ਉੱਪਰੋਂ ਅੰਦਰੋਂ ਚੈੱਕ ਕਰਵਾ। ਪਟਿਆਲੇ ਦਾ ਨੰਬਰ ਆ ਬਈ, ਆਹ ਦਿਖਾ ਲੈ।
ਪਟਿਆਲਾ ਨੂੰ ਫਸਟ ਪਾਰਟੀ ਕੈਸ਼ ਦਾ ਟਰੈਕਟਰ।
ਹੂੰ ਡਬਲ ਡਿਸਟ੍ਰੀਬਿਊਟਰ ਹੈ। ਆ ਦੇਖੀ, ਮੈਂ ਕਹਣਾ ਵਰਤੀ ਨਹੀਂ ਹੋਣੇ ਹਨਾ,
ਹੂੰ ਨਹੀਂ ਚੱਲਿਆ ਘਰ, ਟਰੈਲੀ ਤੇ ਚੱਲੇ ਨੀ ਟਰੈਕਟਰ, ਬਾਹੀ ਤੇ ਚੱਲਿਆ ਚੱਲਿਆ ਬਾਹੀ ਤੇ ਚਲਾਇਆ ਮਾੜਾ ਮਾੜਾ।
ਚੱਲੇ ਨਹੀਂ ਹੋਇਆ, ਟਰਾਲੀ ਤੇ ਨਹੀਂ ਚੱਲਿਆ ਹੋਇਆ ਜਮੀ। ਆ ਧਰਮੇ ਅੰਦਰੋਂ ਆ ਦੇਖੀ, ਆ ਜੜਾਂ ਚੈੱਕ ਕਰਵਾ ਲੈ, ਮਗਰਾੜਾਂ ਦੀ ਜੜਾਂ ਚੈੱਕ ਕਰਵਾ। ਆ ਦਿਖਾਈ ਲੈ, ਆ ਦੇਖ ਸੀਲਾਂ ਦਿਖਾ ਲੈ ਬਈ, ਆ ਆ ਗਰੀਸ ਵਾਲੀਆਂ ਮੋਮਣੀਆਂ ਹੀ ਦਿਖਾ ਲੈ, ਉਮੀ ਚੜੀਆਂ ਪਈਆਂ ਨੇ।
ਜੇ ਲੋਨ ਕਰਾਉਣਾ ਛੇ ਲੱਖ ਦਾ ਲੋਨ ਵੀ ਹੋ ਜੂ ਰੇਟ ਤੇ, ਛੇ ਲੱਖ ਦਾ ਹੋ ਜੂ।
ਇਹਦੇ ਉੱਪਰ ਛੇ ਲੱਖ ਦਾ ਲੋਨ ਖੜ ਜਾ, ਫਿਰ ਹਲੇ ਰੇਟ ਤਾਂ ਬਾਅਦ ਚ ਪੁੱਛਾਂਗੇ। ਛੇ ਲੱਖ ਦਾ ਤਾਂ ਬਾਈ ਕਹਿੰਦਾ ਲੋਨ ਹੋ ਜੂ।
ਹੂੰ
ਤੇ ਬਾਈ ਮੈਨੂੰ ਐ ਦੱਸ ਹੁਣ ਇਹ ਇਹਦਾ ਫਿਰ ਆਪਾਂ ਕੀ ਮੰਗਦੇ ਆ?
ਇਹ ਦੇ ਦਾਂਗੇ ਸੱਤ ਵੀਹ ਦਾ ਬੱਟੀ, ਵੀਹ ਹਜ਼ਾਰ ਦਾ।
ਸੱਤ ਲੱਖ ਵੀਹ ਹਜ਼ਾਰ ਦਾ ਪੂਰਿਆਂ ਦੇ ਨਹੀਂ ਹੁੰਦਾ
ਨਹੀਂ, ਪੂਰੇ ਦਾ ਘਾਟਾ, ਮਾਨਤਾਨ ਕਰ ਦਾਂਗੇ ਵੀਹ ਚੋਂ, ਵੀਹ ਚੋਂ ਮਾਨਤਾਨ ਕਰ ਦਾਂਗੇ।
ਹੈ। ਸੱਤ ਲੱਖ ਵੀਹ ਹਜ਼ਾਰ ਦੇ ਵਿੱਚ ਮਾਨਤਾਨ, ਤੇਈ ਮਾਡਲ ਆ, ਛੇ ਲੱਖ ਦਾ ਲੋਨ ਹੋ ਜੂ।
ਹਾਂ, ਛੇ ਲੱਖ ਦਾ ਲੋਨ ਹੋਇਆ।
ਐਂ ਕਰ ਘਟਾ ਦੇ, ਉੱਪਰਲਾ ਵੀਹ ਚੱਕ ਦੇ।
ਹੂੰ ਨਹੀਂ, ਵੀਹ ਤਾਂ ਘੱਟ ਆ।
ਪਤਾ ਕੀ ਹੈ, ਪੂਰੇ ਸੱਤ ਲੱਖ ਦਾ ਸੌਦਾ ਹੋ ਜੂ, ਰੁਪਈਆ ਘਟਾਈ ਨਾ, ਛੋਟ ਵੀ ਨਾ ਚਾਹੇ ਕਰੀ।
ਹਾਂ,
ਅਗਲਾ ਐਂ ਕਹਿੰਦਾ ਤਾਂ ਹੋ ਜੂ ਵੀ ਲੱਖ ਰੁਪਈਆ ਦੇ ਕੇ ਅਗਲੇ ਦਾ ਲੋਨ ਹੋ ਜੂ ਬਾਕੀ ਹੈ।
ਫਿਰ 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 ਵੀ ਅਗਲਾ ਦਾ ਮੈਂ ਅਗਲਾ ਦਾ ਮਾਨ ਕਰ ਆ ਜਾਂਦਾ, ਫਿਰ ਗੱਲ ਇਹ ਹੋ ਜਾਂਦੀ ਹੈ। ਫਿਰ ਅਗਲਾ ਕਹਿੰਦਾ ਕੋਈ ਮਾਨ ਕਰ ਘਰੇ ਆ ਜਾਂਦਾ, ਮਾਨ ਕਰ, ਇਹ ਗੱਲ ਹੋ ਜਾਂਦੀ ਹੈ।
ਨਾ ਕਰੀ ਵੀਡੀਓ 'ਚ ਕਹੇ ਤਾਂ ਕੋਈ ਚੱਕਰ ਨਹੀਂ।
ਚਲੋ
ਜੇ ਜੇ ਹਾਂ ਜੇ ਮੁੱਲ ਕਰਾਉਣਾ ਫਿਰ ਕਹਿੰਦੀ ਵੀ ਸੱਤ ਪੰਦਰਾਂ ਪੰਦਰਾਂ ਅੜਾ ਦੀ, ਫਿਰ ਅਗਲਾ ਖੁਸ਼ ਹੋ ਜੂ।
ਪੰਦਰਾਂ, ਹਾਂ
ਪੂਰੇ ਪੂਰਾ ਵੀਹ ਉੱਡ ਗਿਆ ਯਾਰ। ਛੇ ਲੱਖ ਤੇ ਨੜਿਨਵੇਂ ਹਜ਼ਾਰ ਦਾ ਟਰੈਕਟਰ ਵੀ ਨਾ ਚਾਹੀਦਾ ਸੀ, ਪੂਰੇ ਸੱਤ ਲੱਖ ਦੀ ਦੇ ਦੀ।
ਚੱਲ ਕਹਿ ਠੀਕ ਹੈ।
ਠੀਕ ਆ ਬਈ, ਪੂਰੇ ਸੱਤ ਲੱਖ ਦਾ ਟਰੈਕਟਰ ਬਣੂ, ਲੱਖ ਰੁਪਏ ਚੱਕ ਲਿਓ, ਛੇ ਲੱਖ ਦਾ ਬਾਈ ਕਹਿੰਦਾ ਲੋਨ ਹੋ ਜੂ।
ਹਾਂ, ਛੇ ਲੱਖ ਦਾ ਲੋਨ ਹੋ, ਹਾਂਜੀ।
ਠੀਕ ਹੈ ਨਾ? ਚਾਰ ਸੌ ਤੇਈ ਘੰਟੇ ਚੱਲਿਆ ਹੋਇਆ, ਚਾਰ ਸੌ ਸੱਤਰ ਪਝੱਤਰ ਚ ਚਾਰ ਸੌ ਸੱਤਰ ਪਝੱਤਰ ਘੰਟੇ ਚੱਲਿਆ ਹੋਇਆ।
ਸੱਤਰ ਪਝੱਤਰ ਘੰਟੇ ਚੱਲਿਆ। ਹਾਂ, ਹੂੰ ਪਟਿਆਲਾ, ਪਟਿਆਲਾ ਫਸਟ ਪਾਰਟੀ ਦਾ, ਕੈਸ਼ ਦਾ ਟਰੈਕਟਰ, ਕੋਈ ਲੋਨ ਨਹੀਂ ਹੈਗਾ, ਕੈਸ਼ ਦਾ।
ਇਹ ਇਹਦਾ ਨੰਬਰ ਵੀ ਪਟਿਆਲੇ ਦਾ, ਫਸਟ ਪਾਰਟੀ ਇਹ ਵੀ ਕੈਸ਼ ਦਾ ਟਰੈਕਟਰ ਹੈ। ਚੱਕੋ ਮਿੱਤਰੋ, ਇਹ ਆ ਜਾਓ।
ਇਹ ਤਾਂ ਹੈਗਾ ਸਵਰਾਜ ਅੱਠ ਸੌ ਪਚਵੰਜਾ, ਆਹ ਹੈਗਾ ਚੁਤਾਲੀ ਦਾ ਤੇ ਉਹ ਹੈਗਾ ਸਪੈਸ਼ਲ ਐਡੀਸ਼ਨ ਛੱਤੀ ਤੀਹ। ਕੋਈ ਵੀ ਟਰੈਕਟਰ ਪਸੰਦ ਆਉਂਦਾ ਨਾ ਮਿੱਤਰੋ, ਪਿੰਡ ਫਰਵਾਹੀ ਦੇ ਵਿੱਚ ਆ ਜਿਓ। ਇਹ ਪਿੰਡ ਫਰਵਾਹੀ ਬਰਨਾਲੇ ਜ਼ਿਲ੍ਹੇ ਦੇ ਬਿਲਕੁਲ ਬੁੱਕਲ ਦੇ ਵਿੱਚ ਪੈ ਜਾਂਦਾ ਹੈ। ਬਰਨਾਲੇ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਹੈ। ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ। ਨਾਂ ਬਾਈ ਦਾ ਗੁਰਲਾਲ ਹੈ ਤੇ ਨੰਬਰ ਬਾਈ ਦਾ ਦੱਸੀ ਬਾਈ।
ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ।
ਹਾਂ ਨੜਿਨਵੇਂ ਇੱਕ ਪੰਜ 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 ਤਿੰਨ ਤਿੰਨ ਇਕੱਤੀ ਬਾਈ ਦਾ ਨੰਬਰ ਹੈ, ਬਸ ਡਾਇਲ ਕਰੋ ਯਾਰ। ਆਹ ਦੋਨੇ ਟਰੈਕਟਰਾਂ ਦੇ ਉੱਪਰ ਤਾਂ ਲੋਨ ਵੀ ਹੋ ਜੂ। ਇਹਦੇ ਉੱਪਰ ਕਿੰਨੇ ਦਾ ਦੱਸਿਆ ਤੀ ਹੋ ਜੂ?
ਇਹ ਤੇ ਹੋ ਜੂ ਪੰਜ ਪੰਜ ਲੱਖ ਦਾ ਬੱਟੀ।
ਪੰਜ ਲੱਖ ਦਾ ਲੋਨ ਹੋ ਜੂ ਤੇ ਦਵਾਂਗੇ ਕਿੰਨੇ ਦਾ ਆਪਾਂ?
ਸਾਢੇ ਛੇ ਦਾ ਜੀ।
ਸਾਢੇ ਛੇ ਲੱਖ ਦਾ ਰੁਪਈਆ, ਡੇਢ ਲੱਖ ਚੱਕ ਲਿਓ, ਆ ਲੈ ਜਾਊਂਗੀ। ਆਜੋ ਕਰਾਂ।